ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ। ਪਰਮਿੰਦਰ ਜੀ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ ਸੰਦੀਪ ਜੀ, oneindiapunjabi ਦੇ ਸਾਰੇ ਸੁਣਨ ਵਾਲੇ ਭੈਣਾਂ ਭਰਾਵਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਰਮਿੰਦਰ ਜੀ, canada ਦੇ ਵਿੱਚ ਇਸ ਵਕਤ ਇੱਕ ਚਿੱਠੀ ਨੇ ਤਰਥੱਲੀ ਮਚਾਈ ਹੋਈ ਹੈ। ਇਹ ਚਿੱਠੀ ਲਿਖੀ ਗਈ ਹੈ ਲక్ష్ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਸਤੀਸ਼ ਕੁਮਾਰ ਵੱਲੋਂ। ਚਿੱਠੀ ਦੇ ਵਿੱਚ ਜੋ ਕੁਝ ਲਿਖਿਆ ਉਹਨੂੰ ਪੜ੍ਹ ਕੇ ਸਿੱਖ ਭਾਈਚਾਰਾ ਜਿਹੜਾ ਉਹ ਖਫਾ ਹੋ ਗਿਆ। ਹਾਲਾਂਕਿ ਸਤੀਸ਼ ਕੁਮਾਰ ਹੋਣਾ ਨੇ ਇਸ ਚਿੱਠੀ ਦੇ ਮੁਤਲਕ ਮਾਫੀ ਵੀ ਮੰਗ ਲਈ ਹੈ, ਪਰ ਇਹ ਚਿੱਠੀ ਦੀ ਇਬਾਰਤ ਜਦੋਂ ਤਿਆਰ ਕੀਤੀ ਜਾ ਰਹੀ ਸੀ, ਜਦੋਂ ਇਹਦਾ ਸਬਜੈਕਟ ਚੁਣਿਆ ਜਾ ਰਿਹਾ ਸੀ ਕਿ ਇੱਕ ਪ੍ਰਧਾਨ ਜਿਹੜਾ ਇੱਕ ਸੰਸਥਾ ਦਾ ਮੁਖੀ ਆ, ਉਹਨੂੰ ਬਿਲਕੁਲ ਨਹੀਂ ਪਤਾ ਸੀਗਾ ਕਿ ਇਸ ਚਿੱਠੀ ਦੇ ਵਿੱਚ ਕੀ ਲਿਖਿਆ ਜਾ ਰਿਹਾ। ਕੱਲ ਨੂੰ ਇਹ ਚਿੱਠੀ ਜਦੋਂ ਜਨਤਕ ਹੋਏਗੀ ਤਾਂ ਇਹਦੇ ਪ੍ਰਤੀਕਿਰਿਆ ਕੀ ਆਊਗੀ, ਲੋਕ ਕੀ ਸੋਚਣਗੇ। ਹਾਲਾਂ ਉਹਨਾਂ ਨੇ ਮਾਫੀ ਮੰਗ ਲਈ ਆ, ਪਰ ਮੈਂ ਜਾਣਨਾ ਚਾਹੂੰਗਾ ਕਿਉਂਕਿ ਤੁਹਾਡੇ ਕੋਲ ਇਸ ਚਿੱਠੀ ਦੇ ਮੁਤਲਕ ਪੂਰੀ ਜਾਣਕਾਰੀ ਹੈ, ਇਹ ਚਿੱਠੀ ਕਿਉਂ ਲਿਖੀ ਗਈ? ਕਿਉਂਕਿ canada ਦੇ ਵਿੱਚ ਵੀ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਇਲੈਕਸ਼ਨਸ ਹੋਣ, ਹਾਲਾਂਕਿ ਅਗਲੇ ਸਾਲ ਇਲੈਕਸ਼ਨਸ ਹੋਣੀਆਂ ਨੇ, ਪਰ ਇਹ ਚਿੱਠੀ ਦੇ ਕੀ ਮਾਇਨੇ ਆ? ਕੀ ਜਿਹੜਾ ਹਿੰਦੂ ਆ ਉਹ canada ਦੇ ਵਿੱਚ ਵੀ ਖਤਰੇ 'ਚ ਆ?
ਜੀ ਸੰਦੀਪ ਜੀ, ਇੱਕ ਚਿੱਠੀ ਨੇ ਵਕਤ ਨਹੀਂ ਪਾਇਆ, ਸਗੋਂ ਦੋ ਚਿੱਠੀਆਂ ਨੇ ਵਕਤ ਪਾਇਆ। ਸੋ ਇੱਕ ਚਿੱਠੀ ਪੰਜਾਬ ਦੇ ਵਿੱਚ ਵੀ ਲਿਖੀ ਗਈ ਆ, ਜਿਹੜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਗਈ ਆ, ਉਹਦਾ ਵੀ ਆਪਾਂ ਜ਼ਿਕਰ ਕਰਨਾ ਤੇ canada ਦਾ ਵੀ ਜ਼ਿਕਰ ਕਰਨਾ, ਕਿਉਂਕਿ canada ਤੇ ਪੰਜਾਬ ਦਾ ਇੱਕ ਗਹਿਰਾ ਨਾਤਾ ਆ। ਸਾਡਾ ਪੰਜਾਬ ਦਾ ਸੱਭਿਆਚਾਰ ਸਾਨੂੰ ਇੱਦਾਂ ਹੀ ਲੱਗਦਾ ਕਿ canada ਵੀ ਸਾਡਾ ਘਰ ਆ, ਕਿਉਂਕਿ ਸੰਦੀਪ ਜੀ ਪਹਿਲਾਂ ਦੋ ਪੰਜਾਬ ਗਿਣੇ ਜਾਂਦੇ ਸੀ, ਪਰ ਕੁਝ ਦਹਾਕੇ ਪਹਿਲਾਂ ਤੋਂ ਤਿੰਨ ਪੰਜਾਬ ਗਿਣੇ ਜਾਂਦੇ ਨੇ, ਇੱਕ ਚੜ੍ਹਦਾ ਪੰਜਾਬ, ਇੱਕ ਲਹਿੰਦਾ ਪੰਜਾਬ ਤੇ ਤੀਜਾ ਪੰਜਾਬ ਬ੍ਰਿਟਿਸ਼ ਕੋਲੰਬੀਆ, ਜਿਹਨੂੰ ਬੀਸੀ ਵੀ ਕਹਿ ਦਿੰਦੇ ਆ, ਜਿਹਨੂੰ ਸਰੀ ਵੀ ਕਹਿ ਦਿੰਦੇ ਆ, ਔਰ ਪੰਜਾਬੀ ਗਾਣਿਆਂ ਦੇ ਵਿੱਚ ਅਸੀਂ ਸੁਣਦੇ ਆ ਕਿ ਸਰੀ ਪਿੰਡ ਮਿੱਤਰਾਂ ਦਾ। ਓਨਟਾਰੀਓ ਸਟੇਟ ਵੀ ਪੰਜਾਬ ਆ। ਸੋ ਆਪਾਂ ਤੀਜੇ ਪੰਜਾਬ ਦੀ ਗੱਲ ਕਰਨੇ ਆ। ਸੋ ਇਹਨਾਂ ਪੰਜਾਬਾਂ ਦੇ ਵਿੱਚ ਜਿੱਥੇ ਹੋਰ ਬਹੁਤ ਸਾਂਝਾਂ ਨੇ, ਉੱਥੇ ਸਿਆਸੀ ਸਾਂਝਾਂ ਵੀ ਨੇ, ਧਾਰਮਿਕ ਸਾਂਝਾਂ ਵੀ ਨੇ, ਪਰ ਗਾਹੇ ਬਗਾਹੇ ਕੁਝ ਅਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ ਜਿਹੜੀਆਂ ਕੁਝ ਕੁੜੱਤਣ ਪੈਦਾ ਕਰਦੀਆਂ ਨੇ। ਪਰ ਸਾਡਾ ਸਾਥ ਸਦੀਆਂ ਪੁਰਾਣਾ, ਸਦੀਆਂ ਪੁਰਾਣੇ ਭਾਈਚਾਰੇ ਨੇ, ਚਾਹੇ ਹਿੰਦੂ ਭਾਈਚਾਰਾ ਹੋਵੇ, ਸਿੱਖ ਭਾਈਚਾਰਾ ਹੋਵੇ, ਸੋ ਉਸ ਸਾਥ ਨੂੰ ਕਈ ਵਾਰੀ ਕੁਝ ਮਫਾਦਾਂ ਲਈ ਜਾਂ ਕੁਝ ਕੁਝ ਹੋਰ ਮਨਸ਼ਿਆਂ ਲਈ ਤੋੜਨ ਜਾਂ ਉਹਨਾਂ ਦੇ ਵਿੱਚ ਕੁੜੱਤਣ ਘੋਲਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਤਾਜ਼ਾ ਮਾਮਲਾ ਜਿਹੜੀ ਆਪਾਂ ਗੱਲ ਸ਼ੁਰੂ ਕਰਨੀ ਆ canada ਤੋਂ।
canada ਦਾ ਬ੍ਰਿਟਿਸ਼ ਕੋਲੰਬੀਆ ਸੂਬਾ, ਸਰੀ ਸ਼ਹਿਰ, ਤੇ ਉਸ ਸ਼ਹਿਰ ਦੇ ਵਿੱਚ ਇੱਕ ਮੰਦਿਰ ਆ, ਲਕਸ਼ਮੀ ਨਾਰਾਇਣ ਮੰਦਿਰ।
ਹੂੰ
ਉਸ ਮੰਦਿਰ ਨੂੰ ਜਿਹੜੀ ਇੱਕ ਸੁਸਾਇਟੀ ਆ, ਇੱਕ ਸੰਸਥਾ ਆ ਜਿਹੜੀ ਉਸ ਮੰਦਿਰ ਦੀ ਰੇਖ ਦੇਖ ਕਰਦੀ ਆ, ਸੰਭਾਲ ਕਰਦੀ ਆ, ਉਹਦਾ ਨਾਂ ਆ ਜੀ ਵੈਦਿਕ ਹਿੰਦੂ ਕਲਚਰਲ ਸੁਸਾਇਟੀ। ਔਰ ਉਸ ਸੁਸਾਇਟੀ ਦੇ ਪ੍ਰਧਾਨ ਨੇ ਸਤੀਸ਼ ਕੁਮਾਰ। ਹਾਲਾਂਕਿ ਉਹਨਾਂ ਦਾ ਸਤੀਸ਼ ਕੁਮਾਰ ਦਾ ਪਹਿਲਾਂ ਵੀ ਬਹੁਤ ਵਾਰੀ ਨਾਮ ਚਰਚਾ ਚ ਆਇਆ। ਉਹ ਵੀ ਇੱਕ ਦੁਖਦਾਈ ਪਹਿਲੂ ਆ ਕਿ ਬੀਤੇ ਸਾਲ ਉਨੱਤੀ ਦਸੰਬਰ ਵੀਹ ਸੌ ਤੇਈ ਨੂੰ ਸਤੀਸ਼ ਕੁਮਾਰ ਦੇ ਪੁੱਤਰ ਦੇ ਘਰ ਦੇ ਉੱਪਰ ਗੋਲੀਆਂ ਚੱਲਦੀਆਂ ਨੇ। ਸੋ ਉਹ ਵੀ ਇੱਕ ਦੁਖਦਾਈ ਪਹਿਲੂ ਆ। ਪਰ ਤਾਜ਼ਾ ਮਾਮਲਾ ਜਿਹੜਾ ਇਹ ਆ ਕਿ ਚਾਰ ਸਤੰਬਰ ਨੂੰ ਸੁਸਾਇਟੀ ਦੇ ਪ੍ਰਧਾਨ ਸਤੀਸ਼ ਕੁਮਾਰ ਇੱਕ ਪੱਤਰ ਲਿਖਦੇ ਨੇ। ਉਹ ਪੱਤਰ canada ਦੀ ਮੁੱਖ ਵਿਰੋਧੀ ਪਾਰਟੀ ਦੇ ਜਿਹੜੇ ਆਗੂ ਨੇ, ਵਿਰੋਧੀ ਧਿਰ ਦੇ ਵੀ ਆਗੂ ਨੇ, ਉਹ ਨੇ ਪੀਅਰ ਪੋਲੀਵੀਅਰ। ਸੋ ਉਹਨਾਂ ਨੂੰ ਚਾਰ ਸਤੰਬਰ ਨੂੰ ਪੱਤਰ ਲਿਖਦੇ ਨੇ। ਉਹ ਉਹ ਪੱਤਰ ਜਿਹੜਾ ਗਿਆਰਾਂ ਸਤੰਬਰ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ। ਉਹ ਉਸ ਪੱਤਰ ਦੇ ਵਿੱਚ ਕੀ ਸੀ, ਕਹਾਣੀ ਕੀ ਸੀ, ਆਪਾਂ ਉਹਦਾ ਵੀ ਜ਼ਿਕਰ ਕਰਨਾ। ਕਹਾਣੀ ਅਸਲ 'ਚ ਇਹ ਆ ਕਿ ਪਿਛਲੇ ਦਿਨੀ ਜਿਹੜੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸਮਾਗਮ ਲੰਘੇ ਨੇ, ਉਹ ਉਸੇ ਤਰ੍ਹਾਂ ਦੇ ਸਮਾਗਮ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਵੀ ਮਨਾਏ ਗਏ ਸੀ। ਔਰ ਉਹਨਾਂ ਸਮਾਗਮਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਸਿੱਖ ਚਿਹਰੇ, ਉਹਨਾਂ ਦੇ ਜਿਹੜੇ ਐਮਪੀ ਨੇ ਟਿਮ ਉੱਪਲ, ਐਮਪੀ ਜਸਰਾਜ ਸਿੰਘ ਹੱਲਣ ਤੇ ਜੈਸੀ ਸਹੋਤਾ ਨੂੰ ਵੀ ਸੱਦਿਆ ਗਿਆ ਸੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ। ਔਰ ਇਸ ਸਨਮਾਨਿਤ ਕਰਨ ਤੋਂ ਬਾਅਦ ਸਤੀਸ਼ ਕੁਮਾਰ ਪੱਤਰ ਲਿਖਦੇ ਨੇ ਪੀਅਰ ਪੋਲੀਵੀਅਰ ਨੂੰ ਕਿ ਤੁਸੀਂ ਜੋ ਇਹ ਸਿੱਖ ਚਿਹਰੇ ਜਾਂ ਸਿੱਖ ਆਗੂ ਸਾਡੇ ਮੰਦਿਰ 'ਚ ਭੇਜੇ ਨੇ, ਅਸਲ ਦੇ ਵਿੱਚ ਇਹ ਜਿਹੜੀ ਚੋਣ ਆ ਤੁਹਾਡੀ, ਇਹ ਚੋਣ ਸਹੀ ਨਹੀਂ ਆ। ਔਰ canada ਦੇ ਖਾਸ ਤੌਰ ਤੇ ਹਿੰਦੂ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਸੱਭਿਆਚਾਰਕ ਸੰਵੇਦਨਸ਼ੀਲਤਾ ਆ, ਉਹ ਉਹਦੀ ਚੋਣ ਜਿਹੜੀ ਤੁਸੀਂ ਕਰਦੇ ਆ, ਉਹਦੇ ਵਿੱਚ ਸਾਨੂੰ ਘਾਟ ਮਹਿਸੂਸ ਹੋ ਰਹੀ ਆ। ਔਰ ਉਹਨਾਂ ਨੇ ਇਹ ਵੀ ਜਿਹੜਾ ਪੀਅਰ ਪੋਲੀਵੀਅਰ ਨੂੰ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜੇ ਤੁਸੀਂ ਮੰਦਿਰ 'ਚ ਭੇਜਣਾ ਤਾਂ ਹਿੰਦੂ ਆਗੂ ਭੇਜੇ ਜਾਣ। ਸੋ ਇਹ ਪੱਤਰ ਜਦੋਂ ਗਿਆਰਾਂ ਸਤੰਬਰ ਨੂੰ ਵਾਇਰਲ ਹੁੰਦਾ ਤਾਂ ਇੱਕ ਵੱਡਾ canada ਦੀ ਸਿਆਸਤ ਦੇ ਵਿੱਚ, ਪੰਜਾਬੀਆਂ ਦੀ ਸਿਆਸਤ ਦੇ ਵਿੱਚ, ਪੰਜਾਬੀ ਜਿਹੜੇ canada ਵਸਦੇ ਨੇ ਜਾਂ ਜਿਹੜੇ ਸਿੱਖ ਭਾਈਚਾਰਾ, ਉਹਦੇ ਵਿੱਚ ਇੱਕ ਵੱਡੀ ਨਾਰਾਜ਼ਗੀ ਪੈਦਾ ਹੋ ਜਾਂਦੀ ਆ ਕਿ ਹੁਣ ਧਾਰਮਿਕ ਅਦਾਰੇ, ਚਾਹੇ ਉਹ ਹਿੰਦੂ ਹਿੰਦੂ ਭਾਈਚਾਰੇ ਦਾ ਮੰਦਿਰ ਹੋਵੇ, ਸਿੱਖ ਭਾਈਚਾਰੇ ਦੇ ਗੁਰੂ ਘਰ ਹੋਣ, ਔਰ ਜਿੱਥੇ ਰੋਜ਼ ਇਹ ਪਾਠ ਪੜ੍ਹਾਇਆ ਜਾਂਦਾ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਕਿ ਉਸ ਮੰਦਿਰ ਦੇ ਵਿੱਚ ਵੀ ਹੁਣ ਹਿੰਦੂ ਭਾਈਚਾਰੇ ਦੇ ਮੰਦਿਰਾਂ ਦੇ ਵਿੱਚ ਹੁਣ ਸਿੱਖ ਨਹੀਂ ਜਾ ਸਕਣਗੇ ਜਾਂ ਸਿੱਖਾਂ ਦੇ ਨੁਮਾਇੰਦੇ ਨਹੀਂ ਜਾ ਸਕਣਗੇ, ਔਰ ਇਸੇ ਕਿਸਮ ਦੀ ਪ੍ਰਤੀਕਿਰਿਆ ਕੀ ਹੁਣ ਸਿੱਖ ਭਾਈਚਾਰੇ ਵੱਲੋਂ ਵੀ ਅਪਣਾਈ ਜਾਏਗੀ? ਸੋ ਇੱਕ ਵੱਡਾ ਵਿਵਾਦ ਹੋ ਗਿਆ। ਹਾਲਾਂਕਿ ਉਸ ਵਿਵਾਦ ਤੋਂ ਬਾਅਦ ਸਤੀਸ਼ ਕੁਮਾਰ ਹੋਰੀ ਇੱਕ ਹੋਰ ਲੈਟਰ ਹੈਡ ਜਾਰੀ ਕਰਦੇ ਨੇ ਔਰ ਉਹ ਲੈਟਰ ਹੈਡ ਵੀ ਪਹਿਲਾਂ ਜਿਹੜੇ ਲੈਟਰ ਹੈਡ ਸੀ ਵੈਦਿਕ ਹਿੰਦੂ ਕਲਚਰ ਸੁਸਾਇਟੀ ਦੇ ਲੈਟਰ ਹੈਡ ਤੇ ਉਹ ਕੁਝ ਮਾਫੀਨਾਮਾ ਭੇਜਦੇ ਨੇ ਔਰ ਉਸ ਮਾਫੀਨਾਮੇ ਦੇ ਵਿੱਚ ਉਹ ਕਹਿੰਦੇ ਨੇ ਕਿ ਮੇਰੇ ਕੋਲੋਂ ਗਲਤੀ ਹੋ ਗਈ, ਬਾਈ ਮਿਸਟੇਕ ਹੋ ਗਿਆ। ਔਰ ਨਾਲ ਦੀ ਨਾਲ ਇਹ ਵੀ ਇੱਕ ਚੈਨਲ ਤੇ ਉਹਨਾਂ ਨੇ ਐਡਮਿਟ ਕੀਤਾ ਕਿ ਇਹ ਪੱਤਰ ਦੀ ਇਬਾਰਤ ਮੈਂ ਪੜ੍ਹੀ ਨਹੀਂ ਸੀ। ਸੋ ਇਸ ਪੱਤਰ ਦੀ ਜੇ ਉਹਨਾਂ ਨੇ ਇਬਾਰਤ ਨਹੀਂ ਪੜ੍ਹੀ ਸੀ, ਉਹ ਬਤੌਰ ਪ੍ਰਧਾਨ ਉਹਨਾਂ ਦੇ ਸਾਈਨ ਕਿਵੇਂ ਹੋ ਗਏ ਨੇ? ਸਭ ਤੋਂ ਵੱਡਾ ਸਵਾਲ ਤਾਂ ਇਹ ਆ। ਉਹ ਨਾਲ ਦੀ ਨਾਲ ਸਪਸ਼ਟੀਕਰਨ ਵੀ ਦਿੰਦੇ ਨੇ ਕਿ ਜਿਸ ਕਮੇਟੀ ਮੈਂਬਰ ਨੇ ਇਹ ਪੱਤਰ ਇਸ਼ੂ ਕੀਤਾ ਜਾਂ ਉਹਦੀ ਇਬਾਰਤ ਦੀ ਜਿਹੜੀ ਲਿਖਾਵਟ ਉਹਨਾਂ ਨੇ ਕੀਤੀ ਆ, ਉਸ ਕਮੇਟੀ ਮੈਂਬਰ ਨੂੰ ਉਹਨਾਂ ਨੇ ਕਮੇਟੀ ਚੋਂ ਕੱਢ ਦਿੱਤਾ। ਨਾਲ ਦੀ ਨਾਲ ਕੁਝ ਜਸਟੀਫਿਕੇਸ਼ਨਾਂ ਵੀ ਦਿੰਦੇ ਨੇ ਕਿ ਜਿਹੜੀ ਵੈਦਿਕ ਹਿੰਦੂ ਕਲਚਰ ਸੁਸਾਇਟੀ ਦੇ ਮੈਂਬਰ ਨੇ ਤੀਹ ਤੋਂ ਚਾਲੀ ਪਰਸੈਂਟ ਸਿੱਖ ਭਾਈਚਾਰਾ ਔਰ ਮੰਦਿਰ ਦੇ ਨਿਰਮਾਣ ਲਈ ਵੀ ਸਿੱਖ ਭਾਈਚਾਰੇ ਨੇ ਵੱਡਾ ਯੋਗਦਾਨ ਦਿੱਤਾ। ਨਾਲ ਦੀ ਨਾਲ ਹਿੰਦ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਦੀ ਵੀ ਦੁਹਾਈ ਦਿੰਦੇ ਨੇ। ਪਰ ਸੰਦੀਪ ਜੀ, ਸਭ ਤੋਂ ਵੱਡਾ ਸਵਾਲ ਤਾਂ ਇਸ ਵੇਲੇ ਇਹ ਆ ਕਿ ਚਾਰ ਸਤੰਬਰ ਨੂੰ ਇਹ ਪੱਤਰ ਲਿਖਿਆ ਜਾਂਦਾ, ਗਿਆਰਾਂ ਸਤੰਬਰ ਨੂੰ ਇਹ ਪੱਤਰ ਜਿਹੜਾ ਵਾਇਰਲ ਹੁੰਦਾ, ਸੱਤ ਦਿਨਾਂ ਦੌਰਾਨ ਕੋਈ ਵੀ ਹਿਲਜੁਲ ਨਹੀਂ ਹੁੰਦੀ। ਕੀ ਸਤੀਸ਼ ਕੁਮਾਰ ਹੋਰਾਂ ਨੂੰ ਇਸ ਗੱਲ ਦਾ ਭਰੋਸਾ ਸੀ ਕਿ ਕਦੇ ਵੀ ਇਹ ਪੱਤਰ ਜਨਤਕ ਨਹੀਂ ਹੋਊਗਾ? ਕੀ ਉਹ ਕੰਜ਼ਰਵੇਟਿਵ ਪਾਰਟੀ ਦੇ ਮੁਖੀ ਜਿਹੜੇ ਨੇ, ਵਿਰੋਧੀ ਧਿਰ ਦੇ ਆਗੂ ਨੇ ਪੀਅਰ ਪੋਲੀਵੀਅਰ, ਕੀ ਉਹਨਾਂ ਨੂੰ ਉਹ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਸੀ? ਕੀ ਹੁਣ ਉਹਨਾਂ ਦੀਆਂ ਜਸਟੀਫਿਕੇਸ਼ਨਾਂ ਜਿਹੜੀਆਂ ਉਹ ਮੰਨੀਆਂ ਜਾਣ? ਬਹੁਤ ਵੱਡੇ ਸਵਾਲ ਨੇ। ਔਰ ਨਾਲ ਦੀ ਨਾਲ ਸਵਾਲ ਸੰਦੀਪ ਜੀ ਇਹ ਆ ਕਿ ਕੈਨੇਡਾ ਵੀ ਇਸ ਟਾਈਮ ਚੋਣਾਂ ਦੇ ਮੁਹਾਣੇ ਤੇ ਖੜਾ, ਕਿਉਂਕਿ ਪਿਛਲੇ ਦਿਨੀ ਜਿਹੜੀ ਉੱਥੇ ਦੀ ਸਰਕਾਰ ਦੇ ਵਿੱਚ, ਲਿਬਰਲ ਸਰਕਾਰ ਦੇ ਵਿੱਚ ਸਹਿਯੋਗੀ ਮੁੱਖ ਸਹਿਯੋਗੀ ਪਾਰਟੀ ਹੈ ਐਨਡੀਪੀ, ਉਹਦੇ ਮੁਖੀ ਨੇ ਜਗਮੀਤ ਸਿੰਘ, ਸੋ ਉਹਨਾਂ ਨੇ ਸਰਕਾਰ ਤੋਂ ਸਮਰਥਨ ਵੀ ਵਾਪਸ ਲੈ ਲਿਆ ਸੀ।
ਬਿਲਕੁਲ
ਸੋ ਕਿਹਾ ਜਾ ਸਕਦਾ ਕਿ ਕੈਨੇਡਾ ਜਿਹੜਾ ਇਸ ਟਾਈਮ ਚੋਣਾਂ ਦੇ ਮੁਹਾਣੇ ਤੇ ਖੜਾ, ਕੀ ਇਹ ਸਾਰਾ ਕੁਝ ਸਿਆਸੀ ਪ੍ਰਕਰਨ ਸੀ ਜਾਂ ਜਿਹੜਾ ਕੈਨੇਡਾ ਦਾ ਹਿੰਦੂ ਭਾਈਚਾਰਾ, ਜਿਵੇਂ ਤੁਸੀਂ ਕਿਹਾ ਕਿ ਉਹ ਅਸੁਰੱਖਿਅਤ ਮਹਿਸੂਸ ਕਰ ਰਿਹਾ? ਸੋ ਬਹੁਤ ਸਾਰੇ ਸਵਾਲ ਨੇ, ਇੱਕ ਦੂਜੇ ਨਾਲ ਉਲਝੇ ਹੋਏ ਨੇ। ਸੋ ਹਾਲ ਦੀ ਘੜੀ ਇਹ ਪ੍ਰਕਰਨ ਜਿਹੜਾ ਮੀਡੀਆ ਦੀਆਂ ਸੁਰਖੀਆਂ ਬਣਿਆ ਹੋਇਆ, ਪਰ ਨਾਲ ਦੀ ਨਾਲ ਸਵਾਲ ਬਹੁਤ ਹਵਾ 'ਚ ਤੈਰ ਰਹੇ ਨੇ। ਕੀ ਹੁਣ ਉਹ ਪਹਿਲਾਂ ਵਾਲੀ ਗੱਲ ਰਹੇਗੀ ਕਿ ਹਿੰਦੂ ਭਾਈਚਾਰਾ ਸਿੱਖ ਭਾਈਚਾਰਾ ਪਹਿਲਾਂ ਵਾਂਗ ਵਿਚਰੇਗਾ, ਜਾਂ ਇਹ ਕੁੜੱਤਣ ਦੇ ਬੀਜ ਅੱਗੇ ਪੌਦਾ ਬਣਨਗੇ, ਦਰਖਤ ਬਣਨਗੇ? ਬਹੁਤ ਵੱਡਾ ਸਵਾਲ ਆ। ਪਰ ਹਾਲ ਦੀ ਘੜੀ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਕੁਝ ਠੰਡ ਠਰੋਲਾ ਤਾਂ ਪਿਆ, ਕੁਝ ਵਾਤਾਵਰਨ ਸ਼ਾਂਤ ਤਾਂ ਹੋਇਆ ਸਤੀਸ਼ ਕੁਮਾਰ ਦੇ ਸਪਸ਼ਟੀਕਰਨ ਤੋਂ ਬਾਅਦ, ਪਰ ਹਾਲੇ ਮੈਨੂੰ ਲੱਗਦਾ ਉਹਨਾਂ ਨੂੰ ਬਹੁਤ ਸਫ਼ਰ ਤੈਅ ਕਰਨਾ ਹੋਏਗਾ। ਹੋ ਸਕਦਾ ਕਿ ਉਹਨਾਂ ਦਾ ਜਿਹੜਾ ਉਹਨਾਂ ਦੀ ਸੁਸਾਇਟੀ ਆ, ਉਹਨਾਂ ਦਾ ਅਸਤੀਫਾ ਵੀ ਮੰਗੇ, ਉਹ ਇਸ ਮਤਲਬ ਸੰਸਥਾ ਤੋਂ ਪਾਸੇ ਵੀ ਹੋਣ। ਸੋ ਵੱਖ-ਵੱਖ ਪ੍ਰਤੀਕਿਰਿਆਵਾਂ ਨੇ। ਇਹਨਾਂ ਪ੍ਰਤੀਕਿਰਿਆਵਾਂ ਦੇ ਦੌਰਾਨ ਚਰਚਾ ਇਹ ਵੀ ਆ ਸੰਦੀਪ ਜੀ ਕਿ ਕੈਨੇਡਾ ਦੇ ਵਿੱਚ ਜਿਹੜਾ ਭਾਰਤੀ ਸਟੂਡੈਂਟ ਨੇ, ਇੰਡੀਅਨ ਸਟੂਡੈਂਟ ਨੇ ਜਾਂ ਪੰਜਾਬੀ ਸਟੂਡੈਂਟ ਨੇ, ਇੱਕ ਲੱਖ ਤੋਂ ਵੱਧ ਉਹਨਾਂ ਤੇ ਡੈਪੂਟੇਸ਼ਨ ਦੀ ਤਲਵਾਰ ਲਟਕ ਰਹੀ ਹੈ। ਕੀ ਇਹ ਜਿਹੜਾ ਪਾੜਾ ਆ ਜਾਂ ਆਉਣ ਵਾਲੀ ਸਰਕਾਰ ਜਿਹੜੀ ਬਣੇਗੀ, ਕੀ ਉਹਦੇ ਵਿੱਚ ਵੀ ਇਹਨਾਂ ਗੱਲਾਂ ਦਾ ਪ੍ਰਭਾਵ ਪਏਗਾ? ਇਹ ਵੀ ਇੱਕ ਵਿਚਾਰਨ ਵਾਲੀ ਗੱਲ ਹੈ।
ਬਿਲਕੁਲ ਠੀਕ ਗੱਲ ਹੈ, ਠੰਡ ਠੰਡੌਲਾ ਹੋਣਾ ਚਾਹੀਦਾ, ਕਿਉਂਕਿ ਇਹ ਕਿਸੇ ਇੱਕ ਬੰਦੇ ਦਾ ਵਿਚਾਰ ਹੋ ਸਕਦਾ, ਉਹਨੇ ਇਹ ਚਿੱਠੀ ਲਿਖ ਦਿੱਤੀ, ਜਿੱਦਾਂ ਤੁਸੀਂ ਕਿਹਾ ਵੀ ਉਹਨੂੰ ਲੱਗਾ ਹੋਊਗਾ ਵੀ ਇਹ ਚਿੱਠੀ ਵਾਇਰਲ ਨਹੀਂ ਹੋਣੀ, ਪਰ ਕਿਉਂਕਿ ਲੋਕ ਬੁੱਧੀਜੀਵੀ ਨੇ, ਸਿਆਣੇ ਨੇ, ਸਮਝਦਾਰ ਨੇ, ਇਸ ਗੱਲ ਨੂੰ ਇੱਥੇ ਹੀ ਮੁਕਾ ਦਿੱਤਾ ਜਾਣਾ ਚਾਹੀਦਾ। ਪਰ ਨਾਲ ਦੀ ਨਾਲ ਸਵਾਲ ਇਹ ਹੈ ਵੀ ਜਦੋਂ ਮੈਂ ਇੱਕ ਚੈਨਲ ਦੇ ਉੱਤੇ ਸਤੀਸ਼ ਕੁਮਾਰ ਹੁਣਾਂ ਦੀ ਇੰਟਰਵਿਊ ਸੁਣੀ ਤਾਂ ਉਹਨਾਂ ਨੇ ਬੜੀਆਂ ਸਾਰੀਆਂ ਉਦਾਹਰਨਾਂ ਦਿੱਤੀਆਂ ਕਿ ਸਾਡਾ ਤਾਂ ਆਪਸੀ ਭਾਈਚਾਰਾ ਬਹੁਤ ਹੈ, ਪਿਆਰ ਬਹੁਤ ਹੈ, ਹੋਣਾ ਵੀ ਚਾਹੀਦਾ ਹੈਗਾ ਵੀ ਆ ਤੇ ਇਹ ਬਰਕਰਾਰ ਵੀ ਰਹੇਗਾ। ਪਰ ਸਵਾਲ ਇਹ ਖੜਾ ਹੁੰਦਾ ਵਾ ਵੀ ਜਦੋਂ ਇੱਕ ਪ੍ਰਧਾਨ ਹੋਵੇ ਕਿਸੇ ਸੁਸਾਇਟੀ ਦਾ, ਖਾਸ ਤੌਰ ਤੇ ਸੱਤ ਸਮੁੰਦਰੋਂ ਪਾਰ, ਤੇ ਜਦੋਂ ਅਸੀਂ ਕੋਈ ਚਿੱਠੀ ਜਿਹੜੀ ਆ ਉਹ ਸਰਕਾਰ ਨੂੰ ਭੇਜ ਰਹੇ ਆ, ਤਾਂ ਮੇਰੇ ਹਿਸਾਬ ਦੇ ਨਾਲ, ਤਜਰਬੇ ਦੇ ਹਿਸਾਬ ਦੇ ਨਾਲ ਨਿਗਾਹ ਜਿਹੜੀ ਆ ਉਹ ਮਾਰ ਲੈਣੀ ਚਾਹੀਦੀ ਆ। ਪਰ ਦੂਜੇ ਪਾਸੇ ਅਸੀਂ ਆਪਣੇ ਮੁਲਕ ਹਿੰਦੁਸਤਾਨ ਦੀ ਗੱਲ ਕਰ ਲਈਏ, ਇੰਡੀਆ ਦੀ ਗੱਲ ਕਰੀਏ, ਤਾਂ ਇਕਬਾਲ ਸਿੰਘ ਲਾਲਪੁਰਾ ਨੇ ਵੀ ਲਗਭਗ ਇਹੋ ਜਿਹਾ ਹੀ ਕੁਝ ਕੀਤਾ ਸੀਗਾ, ਹਾਲਾਂਕਿ ਮਾਫੀ ਹੁਣ ਉਹਨਾਂ ਨੇ ਵੀ ਮੰਗ ਲਈ ਹੈ।
ਜੀ ਬਿਲਕੁਲ, ਦੂਸਰੀ ਚਿੱਠੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੀ ਹੋਈ ਆ, ਕਿਉਂਕਿ ਬੀਤੇ ਦਿਨੀ ਜਿਹੜੇ ਭਾਜਪਾ ਦੇ ਆਗੂ ਨੇ, ਭਾਜਪਾ ਦੇ ਪੰਜਾਬ 'ਚ ਸਿੱਖ ਚਿਹਰਾ ਨੇ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਬੀਤੇ ਦਿਨੀ ਉਹਨਾਂ ਨੇ ਵੀ ਇੱਕ ਧਾਰਮਿਕ ਸਮਾਗਮ ਦੇ ਵਿੱਚ ਇੱਕ ਵਿਵਾਦਪੂਰਨ ਬਿਆਨ ਦਿੱਤਾ ਸੀ। ਉਹ ਬਿਆਨ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਦਿੱਤਾ ਸੀ ਔਰ ਕਿਹਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਵਿਸ਼ਨੂੰ ਦੇ ਅਵਤਾਰ ਨੇ। ਸੋ ਹਾਲਾਂਕਿ ਜਿਹੜੇ ਵਿਰੋਧੀ ਧਿਰਾਂ ਨੇ ਜਾਂ ਵਿਰੋਧੀ ਵਿਚਾਰਾਂ ਵਾਲੇ ਆਗੂ ਨੇ, ਉਹਨਾਂ ਨੇ ਕਿਹਾ ਸੀ ਕਿ ਇਕਬਾਲ ਸਿੰਘ ਲਾਲਪੁਰਾ ਆਰ ਐਸ ਐਸ ਅਤੇ ਭਾਜਪਾ ਦੇ ਚੋਟੀ ਦੇ ਆਗੂਆਂ ਨੂੰ ਜਾਂ ਉਹਨਾਂ ਦੀ ਲੀਡਰਸ਼ਿਪ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਅੱਜ ਇਕਬਾਲ ਸਿੰਘ ਲਾਲਪੁਰਾ ਨੂੰ ਵੀ ਮੈਨੂੰ ਲੱਗਦਾ ਕਿ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖਤੀ ਆ ਔਰ ਕਿਹਾ ਕਿ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਆ ਤਾਂ ਮੈਂ ਨਿਮਰਤਾ ਨਾਲ ਉਹ ਵੀ ਮਾਫੀ ਮੰਗਦਾ। ਪਰ ਸੰਦੀਪ ਜੀ, ਅਸੀਂ ਦੇਖਦੇ ਹਾਂ ਕਿ ਜੇ ਇਹ ਆਗੂ ਨੇ, ਜੇ ਇਹ ਲੋਕ ਇਹਨਾਂ ਨੂੰ ਆਗੂ ਮੰਨਦੇ ਨੇ ਔਰ ਪੋਲੀਟੀਕਲ ਪਾਰਟੀਆਂ ਬੜੇ ਉੱਚੇ ਅਹੁਦਿਆਂ ਤੇ ਇਹਨਾਂ ਨੂੰ ਬਿਰਾਜਮਾਨ ਕਰਦੀਆਂ ਨੇ, ਜਾਂ ਉਹ ਕੈਨੇਡਾ ਦੀ ਗੱਲ ਹੋਵੇ ਜਾਂ ਹੋਵੇ ਉਹ ਪੰਜਾਬ ਭਾਰਤ ਦੀ ਗੱਲ, ਕੀ ਇਹ ਇੱਕ ਪੋਲੀਟੀਕਲ ਸਟੰਟ ਹੈ? ਕੀ ਇਹ ਚਰਚਾ 'ਚ ਰਹਿਣ ਦਾ ਇੱਕ ਹਥਿਆਰ ਬਣਾ ਲਿਆ ਕਿ ਪਹਿਲਾਂ ਗੱਲ ਕਹਿ ਦਿੱਤੀ ਜਾਵੇ, ਫਿਰ ਉਸ ਗੱਲ ਤੋਂ ਜਿਹੜਾ ਪਿੱਛੇ ਮੁੜ ਲਿਆ ਜਾਵੇ? ਮੈਨੂੰ ਲੱਗਦਾ ਕਿ ਇਹ ਗੱਲ ਹੁਣ ਹਜਮ ਹੋਣ ਵਾਲੀ ਨਹੀਂ, ਚਾਹੇ ਉਹ ਸਤੀਸ਼ ਕੁਮਾਰ ਦੀ ਗੱਲ ਹੋਵੇ, ਚਾਹੇ ਉਹ ਇਕਬਾਲ ਸਿੰਘ ਲਾਲਪੁਰਾ ਦੀ ਗੱਲ ਹੋਵੇ। ਹਾਂ, ਇੱਕ ਗੱਲ ਦੋਹਾਂ ਘਟਨਾਵਾਂ ਦੇ ਨਾਲ, ਦੋਹਾਂ ਵਿਅਕਤੀਆਂ ਵਿਸ਼ੇਸ਼ ਦੇ ਨਾਲ ਇੱਕ ਗੱਲ ਸਾਂਝੀ ਜ਼ਰੂਰ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਦੋਵੇਂ ਜਣੇ ਸਤੀਸ਼ ਕੁਮਾਰ ਔਰ ਇਕਬਾਲ ਸਿੰਘ ਲਾਲਪੁਰਾ ਹੁਣ ਨਵੇਂ ਮਾਫੀ ਵੀਰ ਬਣ ਗਏ ਨੇ। ਜੀ
ਜੀ ਬਿਲਕੁਲ। ਇਹ ਪਰਮਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਖਬਰ ਦੇ ਉੱਤੇ ਚਰਚਾ ਕਰਨ ਵਾਸਤੇ, ਕਿਉਂਕਿ ਇਹ ਜਦੋਂ ਚਿੱਠੀ ਵਾਇਰਲ ਹੋਈ ਤਾਂ ਫਿਰ ਇਹ ਤੇ ਚਰਚਾ ਕਰਨੀ ਬਣਦੀ ਸੀਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।